ਹੈਲੋ एवਰੀਵਨ, ਨਮਸਤੇ, ਸਤਿ ਸ਼੍ਰੀ ਅਕਾਲ, ਰਾਮ ਰਾਮ। I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡੇ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਪਾਲਕ ਪਨੀਰ ਦੀ ਰੈਸਿਪੀ। ਗਾਇਸ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਚੰਗੀ ਲੱਗਦੀ ਹੈ, ਤਾਂ ਪਲੀਜ਼ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। Thank you.
Palak paneer ਬਣਾਉਣ ਦੇ ਲਈ ਆਪਾਂ ਲਈ ਹੋਈ ਹੈ ਪਾਲਕ ਤੇ ਅਸੀਂ ਆਪਣੇ ਖੇਤ ਵਿੱਚੋਂ ਤੋੜੀ ਹੋਈ ਆ, ਔਰਗੈਨਿਕ ਪਾਲਕ ਹੈ। ਤੇ ਆਪਾਂ ਇਹਦੀਆਂ ਜਿਹੜੀਆਂ ਡੰਡੀਆਂ ਸੀਗੀਆਂ ਮੋਟੀਆਂ-ਮੋਟੀਆਂ, ਆਪਾਂ ਤੋੜ ਦਿੱਤੀਆਂ ਨੇ। ਪਾਲਕ ਨੂੰ ਬਿਲਕੁਲ ਸਾਫ਼ ਕਰ ਲਿਆ ਤੇ ਹੁਣ ਆਪਾਂ ਇਹਨੂੰ ਪਾਣੀ ਨਾਲ ਧੋ ਦੇਵਾਂਗੇ ਇੱਕ ਵਾਰ। ਪਾਲਕ ਨੂੰ ਇੱਕ ਵਾਰ ਪਾਣੀ ਨਾਲ ਚੰਗੀ ਤਰ੍ਹਾਂ ਧੋ ਲੈਣਾ ਤਾਂ ਜੋ ਪੱਤਿਆਂ ਪਰ ਜੋ ਵੀ ਮਿੱਟੀ ਜਾਂ ਡਸਟ ਲੱਗੀ ਹੋਈ ਹੈ ਉਹ ਸਾਰੀ ਰਿਮੂਵ ਹੋ ਜਾਵੇਗੀ। ਪਾਲਕ ਨੂੰ ਅਸੀਂ ਪਾਣੀ ਨਾਲ ਸਾਫ਼ ਕਰ ਲਿਆ ਹੈ ਤੇ ਹੁਣ ਇਸ ਤੋਂ ਬਾਅਦ ਅਸੀਂ ਇੱਕ ਬਰਤਨ ਵਿੱਚ ਲਿਆ ਹੈ ਪਾਣੀ। ਇੱਕ ਖੁੱਲ੍ਹੇ ਜਿਹੇ ਬਰਤਨ ਵਿੱਚ ਤੁਸੀਂ ਵੀ ਪਾਣੀ ਲੈ ਲੈਣਾ ਹੈ ਤੇ ਇਸ ਨੂੰ ਅਸੀਂ ਗਰਮ ਹੋਣ ਦੇਵਾਂਗੇ। ਪਾਣੀ ਹੁਣ ਚੰਗੇ ਤਰੀਕੇ ਨਾਲ ਗਰਮ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਚੀਨੀ। ਚੀਨੀ ਪਾਉਣ ਦੇ ਨਾਲ ਇੱਕ ਤਾਂ ਪਾਲਕ ਦਾ ਕਲਰ ਮੇਨਟੇਨ ਰਹੇਗਾ ਤੇ ਦੂਜਾ ਉਹ ਕਾਲੀ ਨਹੀਂ ਫਿਰੇਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਲਕ ਨੂੰ ਪਾ ਦੇਣਾ ਗਰਮ ਪਾਣੀ 'ਚ। ਆਪਾਂ ਸਾਰੀ ਪਾਲਕ ਹੁਣ ਪਾਣੀ ਵਿੱਚ ਪਾ ਲਈ ਹੈ। ਦੇਖਣ ਨੂੰ ਤਾਂ ਜ਼ਿਆਦਾ ਲੱਗਦੀ ਹੈ, ਪਰ ਜਦੋਂ ਇਹ ਸੌਫਟ ਹੋ ਜਾਏਗੀ ਤਾਂ ਬਹੁਤ ਥੋੜ੍ਹੀ ਜਿਹੀ ਬਚੇਗੀ। ਪਾਲਕ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਉਬਾਲ ਲਿਆ ਆ ਤੇ ਹੁਣ ਆਪਾਂ ਇਹਨੂੰ ਕੱਢ ਕੇ ਠੰਡੇ ਪਾਣੀ ਵਿੱਚ ਪਾਵਾਂਗੇ। ਦੇਖੋ, ਪਾਲਕ ਉਬਲਣ ਤੋਂ ਬਾਅਦ ਬਿਲਕੁਲ ਥੋੜ੍ਹੀ ਜਿਹੀ ਰਹਿ ਗਈ ਆ, ਪਹਿਲਾਂ ਬਹੁਤ ਜ਼ਿਆਦਾ ਲੱਗਦੀ ਸੀਗੀ। ਤੇ ਜਦੋਂ ਆਪਾਂ ਇਹਨੂੰ ਗਰਮ ਪਾਣੀ 'ਚੋਂ ਕੱਢ ਲੈਣਾ ਤਾਂ ਤੁਰੰਤ ਆਪਾਂ ਠੰਡੇ ਪਾਣੀ ਵਿੱਚ ਪਾ ਦੇਣਾ ਇਹਨੂੰ ਤਾਂ ਜੋ ਠੰਡੀ ਹੋ ਜਾਵੇ ਤੇ ਬਾਅਦ ਵਿੱਚ ਆਪਾਂ ਇਹਨੂੰ ਮਿਕਸੀ ਵਿੱਚ ਪੀਸ ਲਵਾਂਗੇ। ਪਾਲਕ ਨੂੰ ਠੰਡੇ ਪਾਣੀ ਵਿੱਚੋਂ ਵੀ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਬਣਾ ਇਹਦਾ ਬਣਾਵਾਂਗੇ ਪੇਸਟ। ਮਿਕਸੀ ਵਿੱਚ ਪਾ ਕੇ ਇਹਨੂੰ ਆਪਾਂ ਸਮੂਥ ਪੇਸਟ ਬਣਾ ਲਵਾਂਗੇ ਇਹਦਾ।
ਪਾਲਕ ਦਾ ਪੇਸਟ ਬਣਾ ਕੇ ਅਸੀਂ ਰੱਖ ਲਿਆ ਆ ਤੇ ਸਾਈਡ 'ਤੇ ਅਸੀਂ ਤੜਕੇ ਦਾ ਸਮਾਨ ਵੀ ਕੱਟਿਆ ਹੋਇਆ, ਅਦਰਕ, ਲਸਣ, ਟਮਾਟਰ ਤੇ ਬਰੀਕ ਕੱਟੇ ਹੋਏ ਪਿਆਜ਼।
ਤੜਕਾ ਲਗਾਉਣ ਲਈ ਅਸੀਂ ਗੈਸ ਔਨ ਕਰਕੇ ਇੱਕ ਪੈਨ ਰੱਖ ਲਿਆ ਹੈ। ਪੈਨ ਵਿੱਚ ਤੇਲ ਪਾ ਲਿਆ ਹੈ ਤੇ ਤੇਲ ਹੁਣ ਅਸੀਂ ਗਰਮ ਹੋਣ ਦੇਵਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਜੀਰਾ। ਨਾਲ ਹੀ ਇਸ ਵਿੱਚ ਐਡ ਕਰਾਂਗੇ ਅਦਰਕ ਲਸਣ। ਅਦਰਕ ਲਸਣ ਬਹੁਤ ਚੰਗੇ ਤਰੀਕੇ ਨਾਲ ਭੁੰਨ ਹੋ ਗਿਆ ਹੈ ਤੇ ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਪਿਆਜ਼। ਪਿਆਜ਼ ਨੂੰ ਅਸੀਂ ਵਿੱਚ ਵਿੱਚ ਚਲਾਉਂਦੇ ਰਹਿਣਾ ਤਾਂ ਜੋ ਨੀਚੇ ਨਾ ਲੱਗ ਜਾਏ। ਪਿਆਜ਼ ਵੀ ਭੁੰਨ ਹੋ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਟਮਾਟਰ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਟਮਾਟਰ ਅਤੇ ਪਿਆਜ਼ ਦੋਨੋਂ ਹੀ ਭੁੰਨ ਹੋ ਚੱਲੇ ਨੇ ਤੇ ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਮਸਾਲੇ। ਮੈਂ ਇੱਥੇ ਲਿਆ ਆਪਣਾ ਨਮਕ, ਲਾਲ ਮਿਰਚ, ਧਨੀਆ ਪਾਊਡਰ, ਹਲਦੀ। ਹੁਣ ਸਾਰਾ ਤੜਕਾ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਦੇਖੋ ਤੜਕੇ ਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਤੇ ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਪਾਲਕ ਦਾ ਪੇਸਟ। ਗਾਇਜ਼, ਹੁਣ ਤੁਸੀਂ ਪੰਜ ਤੋਂ ਦਸ ਮਿੰਟ ਚੰਗੇ ਤਰੀਕੇ ਨਾਲ ਪਾਲਕ ਨੂੰ ਪਕਾ ਲੈਣਾ ਹੈ ਤਾਂ ਜੋ ਪਾਲਕ ਦਾ ਕੱਚਾਪਨ ਖਤਮ ਹੋ ਜਾਵੇ, ਨਹੀਂ ਤਾਂ ਸਵਾਦ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਪਾਲਕ ਕੱਚੀ ਕੱਚੀ ਆ। ਗਾਇਜ਼, ਹੁਣ ਪਾਲਕ ਬਹੁਤ ਅੱਛੇ ਤਰੀਕੇ ਨਾਲ ਭੁੰਨ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਲਾਈ, ਫਰੈਸ਼ ਮਲਾਈ। ਜਿਹੜੀ ਮਲਾਈ ਦੁੱਧ ਭਰਾਂਦੀ ਨਾ, ਆਪਾਂ ਉਹਦੇ ਵਿੱਚ ਪਾਵਾਂਗੇ। ਬਸ ਅਸੀਂ ਤਿੰਨ ਚਮਚ ਹੀ ਇਹਦੇ ਵਿੱਚ ਐਡ ਕਰਾਂਗੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਮਲਾਈ ਪਾਉਣ ਤੋਂ ਬਾਅਦ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਹੋਰ ਪਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਨੀਰ, ਤੇ ਘਰ ਦਾ ਕੱਢਿਆ ਹੋਇਆ ਪਨੀਰ ਹੈ। ਦੋਸਤੋ, ਅਸੀਂ ਪਨੀਰ ਪਾਉਣ ਤੋਂ ਬਾਅਦ ਤਿੰਨ ਤੋਂ ਚਾਰ ਮਿੰਟ ਹੋਰ ਪਕਾਇਆ ਸੀਗਾ ਤੇ ਹੁਣ ਅਸੀਂ ਗੈਸ ਨੂੰ ਕਰ ਦਿੱਤਾ ਹੈ ਬੰਦ ਤੇ ਸਾਡਾ ਪਾਲਕ ਪਨੀਰ ਹੋ ਗਿਆ ਰੈਡੀ ਤੇ ਹੁਣ ਖਾਣ ਲਈ ਹੋ ਜਾਓ ਤਿਆਰ। ਗਾਇਸ, ਪਾਲਕ ਪਨੀਰ ਹੋ ਗਿਆ ਰੈਡੀ ਤੇ ਬਣਾ ਕੇ ਹੁਣ ਇੰਜੋਏ ਕਰੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਰੈਸਿਪੀ ਕਿਹੋ ਜਿਹੀ ਬਣੀ ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿਵੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you guys.